DIG Bhullar ਦੇ ਮਾਮਲੇ 'ਚ ਆਇਆ ਨਵਾਂ ਮੋੜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਗੱਲ ਕਰ ਰਹੇ ਹਾਂ DIG Bhullar ਦੀ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ DIG Bhullar ਦੇ ਘਰੇ ਜਦੋਂ ਰੇਡ ਮਾਰੀ ਗਈ ਤਾਂ ਉਹਨਾਂ ਦੇ ਘਰੋਂ ਅੱਠ ਕਰੋੜ ਕੈਸ਼ ਤੇ ਲਗਭਗ ਢਾਈ ਕਿਲੋ ਸੋਨਾ ਬਰਾਮਦ ਕੀਤਾ ਗਿਆ। ਉੱਥੇ ਹੀ ਗੱਲ ਕਰਨਾ ਚਾਹਾਂਗੇ ਕਿ ਜਿਹੜਾ Middleman ਹੈ, ਜਿਸ ਜੋ ਕਿ ਰਿਸ਼ਵਤਖੋਰੀ ਦੇ ਵਿੱਚ ਡੀਆਈਜੀ ਦੇ ਨਾਲ ਸੀ, ਜਿਸ ਦਾ ਨਾਮ ਹੈ ਕ੍ਰਿਸ਼ਨੂ ਸ਼ਾਰਦਾ, ਜਿਸ ਨੂੰ ਅੱਜ ਜਿਸ ਦੀ ਪੇਸ਼ੀ ਹੈ। ਦੱਸ ਦਈਏ ਕਿ Middleman ਸੀ ਜੋ ਕਿ DIG Bhullar ਦੀ ਪੈਸੇ ਲੈਣ ਦੇ ਵਿੱਚ ਜਿਹੜੀ ਮਦਦ ਇਸ ਦੇ ਵੱਲੋਂ ਕੀਤੀ ਜਾਂਦੀ ਸੀ। ਅੱਜ ਇਸ ਦੀ ਕੋਰਟ ਦੇ ਵਿੱਚ ਪੇਸ਼ੀ ਹੈ। ਸੀਬੀਆਈ ਨੇ ਇਸ ਤੋਂ ਕਾਫੀ ਜਿਹੜੀ ਪੁੱਛਗਿੱਛ ਕੀਤੀ ਹੈ, ਉਸ ਤੋਂ ਬਾਅਦ ਅੱਜ ਇਸ ਦੀ ਪੇਸ਼ੀ ਜਿਹੜੀ ਕਿ ਕੋਰਟ ਦੇ ਵਿੱਚ ਹੋਵੇਗੀ। ਉੱਥੇ ਦੱਸ ਦਈਏ ਕਿ DIG Bhullar ਦੀ ਜੇ ਗੱਲ ਕਰੀਏ ਤਾਂ ਇੰਨਾ ਕੈਸ਼ ਉਹਨਾਂ ਦੇ ਘਰੋਂ ਬਰਾਮਦ ਕੀਤਾ ਗਿਆ, ਉਹਨਾਂ ਦੇ ਬਾਹਰਲੇ ਮੁਲਕਾਂ ਦੇ ਵਿੱਚ ਫਲੈਟਸ, ਘਰ ਜਿਹੜੇ ਕਿ ਉੱਥੇ ਪਾਏ ਗਏ ਨੇ। ਦੱਸ ਦਈਏ ਕਿ ਅੱਜ ਨਤੀਜਾ ਜਿਹੜਾ ਕਿ ਇਸ Middleman ਦਾ ਨਿਕਲੇਗਾ, ਕੀ ਅਪਡੇਟ ਆਏਗੀ, ਤੁਹਾਡੇ ਨਾਲ ਅਸੀਂ ਸਾਂਝੀ ਜ਼ਰੂਰ ਕਰਾਂਗੇ, ਇਸ ਲਈ ਦੇਖਣਾ ਨਾ ਭੁੱਲੋ ਚੌਵੀ ਸੱਤ ਪੰਜਾਬ। DIG Bhullar ਦੇ ਮਾਮਲੇ 'ਚ ਆਇਆ ਨਵਾਂ ਮੋੜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਗੱਲ ਕਰ ਰਹੇ ਹਾਂ DIG Bhullar ਦੀ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ DIG Bhullar ਦੇ ਘਰੇ ਜਦੋਂ ਰੇਡ ਮਾਰੀ ਗਈ ਤਾਂ ਉਹਨਾਂ ਦੇ ਘਰੋਂ ਅੱਠ ਕਰੋੜ ਕੈਸ਼ ਤੇ ਲਗਭਗ ਢਾਈ ਕਿਲੋ ਸੋਨਾ ਬਰਾਮਦ ਕੀਤਾ ਗਿਆ। ਉੱਥੇ ਹੀ ਗੱਲ ਕਰਨਾ ਚਾਹਾਂਗੇ ਕਿ ਜਿਹੜਾ Middleman ਹੈ, ਜਿਸ ਜੋ ਕਿ ਰਿਸ਼ਵਤਖੋਰੀ ਦੇ ਵਿੱਚ ਡੀਆਈਜੀ ਦੇ ਨਾਲ ਸੀ, ਜਿਸ ਦਾ ਨਾਮ ਹੈ ਕ੍ਰਿਸ਼ਨੂ ਸ਼ਾਰਦਾ, ਜਿਸ ਨੂੰ ਅੱਜ ਜਿਸ ਦੀ ਪੇਸ਼ੀ ਹੈ। ਦੱਸ ਦਈਏ ਕਿ Middleman ਸੀ ਜੋ ਕਿ DIG Bhullar ਦੀ ਪੈਸੇ ਲੈਣ ਦੇ ਵਿੱਚ ਜਿਹੜੀ ਮਦਦ ਇਸ ਦੇ ਵੱਲੋਂ ਕੀਤੀ ਜਾਂਦੀ ਸੀ। ਅੱਜ ਇਸ ਦੀ ਕੋਰਟ ਦੇ ਵਿੱਚ ਪੇਸ਼ੀ ਹੈ। ਸੀਬੀਆਈ ਨੇ ਇਸ ਤੋਂ ਕਾਫੀ ਜਿਹੜੀ ਪੁੱਛਗਿੱਛ ਕੀਤੀ ਹੈ, ਉਸ ਤੋਂ ਬਾਅਦ ਅੱਜ ਇਸ ਦੀ ਪੇਸ਼ੀ ਜਿਹੜੀ ਕਿ ਕੋਰਟ ਦੇ ਵਿੱਚ ਹੋਵੇਗੀ। ਉੱਥੇ ਦੱਸ ਦਈਏ ਕਿ DIG Bhullar ਦੀ ਜੇ ਗੱਲ ਕਰੀਏ ਤਾਂ ਇੰਨਾ ਕੈਸ਼ ਉਹਨਾਂ ਦੇ ਘਰੋਂ ਬਰਾਮਦ ਕੀਤਾ ਗਿਆ, ਉਹਨਾਂ ਦੇ ਬਾਹਰਲੇ ਮੁਲਕਾਂ ਦੇ ਵਿੱਚ ਫਲੈਟਸ, ਘਰ ਜਿਹੜੇ ਕਿ ਉੱਥੇ ਪਾਏ ਗਏ ਨੇ। ਦੱਸ ਦਈਏ ਕਿ ਅੱਜ ਨਤੀਜਾ ਜਿਹੜਾ ਕਿ ਇਸ Middleman ਦਾ ਨਿਕਲੇਗਾ, ਕੀ ਅਪਡੇਟ ਆਏਗੀ, ਤੁਹਾਡੇ ਨਾਲ ਅਸੀਂ ਸਾਂਝੀ ਜ਼ਰੂਰ ਕਰਾਂਗੇ, ਇਸ ਲਈ ਦੇਖਣਾ ਨਾ ਭੁੱਲੋ ਚੌਵੀ ਸੱਤ ਪੰਜਾਬ। DIG Bhullar ਦੇ ਮਾਮਲੇ 'ਚ ਆਇਆ ਨਵਾਂ ਮੋੜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਗੱਲ ਕਰ ਰਹੇ ਹਾਂ DIG Bhullar ਦੀ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ DIG Bhullar ਦੇ ਘਰੇ ਜਦੋਂ ਰੇਡ ਮਾਰੀ ਗਈ ਤਾਂ ਉਹਨਾਂ ਦੇ ਘਰੋਂ ਅੱਠ ਕਰੋੜ ਕੈਸ਼ ਤੇ ਲਗਭਗ ਢਾਈ ਕਿਲੋ ਸੋਨਾ ਬਰਾਮਦ ਕੀਤਾ ਗਿਆ। ਉੱਥੇ ਹੀ ਗੱਲ ਕਰਨਾ ਚਾਹਾਂਗੇ ਕਿ ਜਿਹੜਾ Middleman ਹੈ, ਜਿਸ ਜੋ ਕਿ ਰਿਸ਼ਵਤਖੋਰੀ ਦੇ ਵਿੱਚ ਡੀਆਈਜੀ ਦੇ ਨਾਲ ਸੀ, ਜਿਸ ਦਾ ਨਾਮ ਹੈ ਕ੍ਰਿਸ਼ਨੂ ਸ਼ਾਰਦਾ, ਜਿਸ ਨੂੰ ਅੱਜ ਜਿਸ ਦੀ ਪੇਸ਼ੀ ਹੈ। ਦੱਸ ਦਈਏ ਕਿ Middleman ਸੀ ਜੋ ਕਿ DIG Bhullar ਦੀ ਪੈਸੇ ਲੈਣ ਦੇ ਵਿੱਚ ਜਿਹੜੀ ਮਦਦ ਇਸ ਦੇ ਵੱਲੋਂ ਕੀਤੀ ਜਾਂਦੀ ਸੀ। ਅੱਜ ਇਸ ਦੀ ਕੋਰਟ ਦੇ ਵਿੱਚ ਪੇਸ਼ੀ ਹੈ। ਸੀਬੀਆਈ ਨੇ ਇਸ ਤੋਂ ਕਾਫੀ ਜਿਹੜੀ ਪੁੱਛਗਿੱਛ ਕੀਤੀ ਹੈ, ਉਸ ਤੋਂ ਬਾਅਦ ਅੱਜ ਇਸ ਦੀ ਪੇਸ਼ੀ ਜਿਹੜੀ ਕਿ ਕੋਰਟ ਦੇ ਵਿੱਚ ਹੋਵੇਗੀ। ਉੱਥੇ ਦੱਸ ਦਈਏ ਕਿ DIG Bhullar ਦੀ ਜੇ ਗੱਲ ਕਰੀਏ ਤਾਂ ਇੰਨਾ ਕੈਸ਼ ਉਹਨਾਂ ਦੇ ਘਰੋਂ ਬਰਾਮਦ ਕੀਤਾ ਗਿਆ, ਉਹਨਾਂ ਦੇ ਬਾਹਰਲੇ ਮੁਲਕਾਂ ਦੇ ਵਿੱਚ ਫਲੈਟਸ, ਘਰ ਜਿਹੜੇ ਕਿ ਉੱਥੇ ਪਾਏ ਗਏ ਨੇ। ਦੱਸ ਦਈਏ ਕਿ ਅੱਜ ਨਤੀਜਾ ਜਿਹੜਾ ਕਿ ਇਸ Middleman ਦਾ ਨਿਕਲੇਗਾ, ਕੀ ਅਪਡੇਟ ਆਏਗੀ, ਤੁਹਾਡੇ ਨਾਲ ਅਸੀਂ ਸਾਂਝੀ ਜ਼ਰੂਰ ਕਰਾਂਗੇ। ਇਸ ਲਈ ਦੇਖਣਾ ਨਾ ਭੁੱਲੋ ਚੌਵੀ ਸੱਤ ਪੰਜਾਬ।